मेरी अपनी भी एक रेसिपी है।
बताइए।
ये मेरी अपना इनोवेशन है, ऐसा मेरा क्लेम नहीं है, लेकिन मैं ये जो ड्रमस्टिक है मोरिंगा, ये न्यूट्रिशन की दृष्टि से बहुत महत्वपूर्ण है, ऐसा मैं सुनता रहा हूं। तो फिर मैं खुद उसके परोठे बनाता था और मैं उसके परोठे <laughs> खाता था और मेरे सप्ताह में एक दो बार आज भी मैं इसका उपयोग करता हूं। और आज मुझे लगा है और आपने हैशटैग की चर्चा की है, तो मैं भी मेरी ये रेसिपी जरूर पब्लिक के लिए रखूंगा।
ਮਿਰਚਾਂ ਚੌਪ ਹੋ ਗਈਆਂ। ਉਸ ਤੋਂ ਬਾਅਦ ਆਪਾਂ ਪਾਵਾਂਗੇ ਜੀ ਸਵੰਜਨਾ ਦੇ ਪੱਤੇ। ਥੋੜ੍ਹਾ ਜਿਹਾ ਕੁ ਗੇੜਾ ਦੇਣਾ ਹੈ ਜੀ ਆਪਾਂ ਨੇ ਇਹਨਾਂ ਨੂੰ ਬਸ, ਤਾਂ ਕਿ ਜਿਹੜੇ ਸਾਬਤ ਜਿਹੇ ਨਾ ਆਟੇ ਵਿੱਚ ਆਉਣ। ਇੰਨੇ ਵਧੀਆ ਪਰੌਂਠੇ ਬਣਦੇ ਆ, ਤੁਸੀਂ ਵੀ ਜ਼ਰੂਰ ਬਣਾ ਕੇ ਖਾਣਾ। ਅਤੇ ਸਵੰਜਨਾ ਨੂੰ ਮੋਰਿੰਗਾ ਵੀ ਕਹਿੰਦੇ ਆ, ਮੋਰਿੰਗਾ ਟਰੀ। ਇਹਦੇ ਬਹੁਤ ਗੁਣ ਹੁੰਦੇ ਆ, 32 ਬਿਮਾਰੀਆਂ ਦਾ ਇਲਾਜ ਹੈ ਸਵੰਜਨਾ ਦੇ ਪੌਦੇ 'ਚ। ਥੋੜ੍ਹੇ ਜਿਹੇ ਕੁ ਆਪਾਂ ਪਿਆਜ਼ ਵੀ ਪਾਵਾਂਗੇ ਜੀ ਨਾਲ। ਤੁਸੀਂ ਜਿਹੜਾ ਮਰਜ਼ੀ ਕੁਛ ਪਾ ਸਕਦੇ ਆ, ਜਿੰਨਾ ਮਰਜ਼ੀ ਆਈਟਮਾਂ ਪਾ ਲਓ ਨਾਲ, ਅਦਰਕ, ਟਮਾਟਰ, ਜੋ ਮਰਜ਼ੀ ਪਾ ਲਓ। ਇਹਦੇ ਵਿੱਚ ਬਹੁਤ ਗੁਣ ਹੁੰਦੇ ਆ ਜੀ ਇਹ, ਜਿਵੇਂ ਸਕਿੰਨ ਦੇ ਰੋਗ, ਚਮੜੀ ਦੇ ਰੋਗ ਅਤੇ ਵਾਲਾਂ ਦਾ ਝੜਨਾ, ਸਾਰੇ ਸਾਰੇ ਰੋਗ ਠੀਕ ਕਰਦਾ ਏ। ਲਓ ਜੀ, ਸਾਰਾ ਮਟੀਰੀਅਲ ਆਪਣਾ ਜਿਹੜਾ ਚੌਪ ਹੋ ਗਿਆ, ਥੋੜ੍ਹਾ ਜਿਹਾ ਹੋਰ ਬਰੀਕ ਹੋ ਗਿਆ। ਅਤੇ ਇਹਦੇ ਵਿੱਚ ਸਾਰੇ ਵਿਟਾਮਿਨ, ਆਇਰਨ, ਕੈਲਸ਼ੀਅਮ ਬਹੁਤ ਕੁਛ ਹੁੰਦਾ ਏ। ਜ਼ਰੂਰ ਆਪਣੀ ਖੁਰਾਕ ਵਿੱਚ ਐਡ ਕਰੋ ਜੀ ਇਹਨੂੰ। ਡੇਲੀ ਰੂਟੀਨ ਵਿੱਚ ਇੱਕ ਵਾਰੀ ਤਾਂ ਲੈਣਾ ਹੀ ਲੈਣਾ ਹੈ ਜ਼ਰੂਰ ਇਹ। ਅਤੇ ਇੱਕ ਕੌਲੀ ਆਪਾਂ ਆਟਾ ਲਿਆ ਏ, 1.5 ਕੜਛੀ ਲਈ ਹੈ ਜੀ ਆਪਾਂ ਨੇ ਬੇਸਣ। ਅਤੇ ਇਹ ਪੱਤੇ ਪਾ ਦਾਂਗੇ ਆਪਾਂ ਸਾਰੇ। ਤੁਸੀਂ ਆਪਣੀ ਮਰਜ਼ੀ ਅਕੋਰਡਿੰਗ ਜੋ ਮਸਾਲੇ ਪਾਉਣੇ ਆ ਪਾ ਸਕਦੇ ਆ। 2 ਚਮਚ ਪਾਵਾਂਗੇ ਜੀ ਆਪਾਂ ਨਮਕ। ਅਤੇ ਆਪਾਂ ਨੇ ਚਟਣੀ ਵੀ ਬਣਾਈ ਆ ਨਾਲ, ਉਹਦੇ ਵਿੱਚ ਵੀ ਮਿਰਚ ਹੈ, ਇਸ ਕਰਕੇ ਆਪਾਂ ਲਾਲ ਮਿਰਚ ਨਹੀਂ ਪਾਉਂਦੇ। ਹੁਣ ਆਪਾਂ ਇਹਨੂੰ ਮਿਕਸ ਕਰਕੇ ਆਟਾ ਗੁੰਨ ਕੇ ਆਟਾ ਤਿਆਰ ਕਰਾਂਗੇ। ਗੁੰਨ ਕੇ ਆਟਾ ਥੋੜ੍ਹੀ ਦੇਰ ਰੈਸਟ ਲਈ ਛੱਡਾਂਗੇ ਅਤੇ ਫਿਰ ਕਰਾਂਗੇ ਚਟਣੀ ਤਿਆਰ। ਉਹਦੀ ਵੀ ਵੀਡੀਓ ਆਪਾਂ ਤੁਹਾਡੇ ਨਾਲ ਸਾਂਝੀ ਕਰੀ ਆ। ਇਹ ਚਟਣੀ ਮਿਰਚ ਦੀ ਇਹ ਸੋਰੀ ਇਹ ਪਰੌਂਠੇ ਮਿਰਚ ਦੀ ਚਟਨੀ ਨਾਲ ਬਹੁਤ ਜ਼ਿਆਦਾ ਟੇਸਟੀ ਲੱਗਦੇ ਆ। ਆਟਾ ਗੁੰਨ ਲਿਆ ਜੀ ਆਪਾਂ ਨੇ ਅਤੇ ਇਹਨੂੰ ਹੁਣ ਆਪਾਂ ਥੋੜ੍ਹੀ ਦੇਰ ਰੈਸਟ 'ਤੇ ਛੱਡ ਦਾਂਗੇ। ਲਓ ਜੀ, ਆਪਾਂ Moringa Parantha ਵਾਸਤੇ ਚਟਣੀ ਤਿਆਰ ਕਰਾਂਗੇ।
ਚੁਟਕੀ ਕੁ ਲਵਾਂਗੇ ਜੀ ਆਪਾਂ ਹਿੰਗ, ਇੱਕ ਪਿੰਚ ਹਿੰਗ ਹੈ, ਤੇ ਅੱਧਾ ਚਮਚ ਜੀਰਾ ਤੇ 7-8 ਕੁ ਤੁਰੀਆਂ ਲਸਣ ਦੀਆਂ ਤੇ ਜੀ ਲਾਲ ਮਿਰਚ ਪਾਵਾਂਗੇ ਆਪਾਂ। ਕਸ਼ਮੀਰੀ ਲਾਲ ਮਿਰਚ ਚਾਹੀਦੀ ਆ, ਵੈਸੇ ਮੇਰੇ ਕੋਲ ਨਹੀਂ ਸੀਗੀ ਉਹ, ਮੈਂ ਸੁੱਕੀ ਸਾਬਤ ਲਾਲ ਮਿਰਚ ਪਾਣੀ ਵਿੱਚ 10 ਮਿੰਟ ਭਿਉਂ ਕੇ ਰੱਖੀ ਆ। ਉਸ ਤੋਂ ਬਾਅਦ ਆਪਾਂ ਹੁਣ ਇਹਨੂੰ ਫਰਾਈ ਕਰ ਰਹੇ ਹਾਂ ਤੇ ਥੋੜ੍ਹਾ ਜਿਹਾ ਕੁ ਪਾ ਦਾਂਗੇ ਜੀ ਪਾਣੀ। ਆਪਾਂ ਚਟਣੀ ਤਿਆਰ ਕਰਾਂਗੇ। ਤੇ ਹੁਣ ਪਾਵਾਂਗੇ ਜੀ ਆਪਾਂ ਗੁੜ। ਤੁਸੀਂ ਜਿੰਨਾ ਤੁਸੀਂ ਟੇਸਟ ਆਪਣਾ ਟੇਸਟ ਦੇ ਅਕੋਰਡਿੰਗ ਗੁੜ ਪਾ ਸਕਦੇ ਆ। ਤੇ ਥੋੜ੍ਹਾ ਜਿਹਾ ਕੁ ਪਾਵਾਂਗੇ ਜੀ ਅੱਧਾ ਚਮਚ ਪਾ, ਇੱਕ ਚਮਚ ਜਿੰਨਾ ਪਾਵਾਂਗੇ ਜੀ ਨਮਕ। ਇਹਨੂੰ ਆਪਾਂ ਚੰਗੀ ਤਰ੍ਹਾਂ ਉਦੋਂ ਤੱਕ ਬੋਇਲ ਕਰਾਂਗੇ ਜਦੋਂ ਤੱਕ ਗੁੜ ਘੁਲ ਜਾਂਦਾ ਏ। ਤੇ ਖਟਾਸ ਲਈ ਆਪਾਂ ਨਿੰਬੂ ਪਾਵਾਂਗੇ ਤੇ ਜਾਂ ਫਿਰ ਇਮਲੀ ਪਾਵਾਂਗੇ। ਬਣੇ ਰਹੋ ਜੀ ਵੀਡੀਓ ਤੇ। ਲਓ ਜੀ, ਗੁੜ ਵੀ ਘੁਲ ਗਿਆ, ਚੰਗੀ ਤਰ੍ਹਾਂ ਮੈਲਟ ਹੋ ਗਿਆ ਤੇ ਲਸਣ ਵੀ ਪੱਕ ਗਿਆ, ਮਿਰਚਾਂ ਵੀ ਸੌਫਟ ਹੋ ਗਈਆਂ ਤੇ ਗੈਸ ਕਰ ਦਾਂਗੇ ਜੀ ਆਪਾਂ ਬੰਦ। ਹੁਣ ਇਹਨੂੰ ਆਪਾਂ ਠੰਡਾ ਕਰਾਂਗੇ। ਇਹ ਜਿਹੜੀ ਚਟਨੀ ਬਣਾਈ ਹੈ, ਚਟਨੀ ਦਾ ਬੇਸ ਤਿਆਰ ਕਰਦੇ ਹਾਂ ਇਹਨੂੰ ਆਪਾਂ ਨੇ ਹੁਣ ਠੰਡਾ ਕਰ ਲਿਆ। ਠੰਡਾ ਕਰਨ ਤੋਂ ਬਾਅਦ ਆਪਾਂ ਇਹਨੂੰ ਗ੍ਰਾਈਂਡ ਕਰਨਾ ਹੈ। ਹਾਂਜੀ, ਲਓ ਜੀ, ਚਟਣੀ ਹੋ ਗਈ ਆਪਣੀ ਤਿਆਰ। ਚਟਣੀ ਹੋ ਗਈ ਜੀ ਆਪਣੀ ਤਿਆਰ। ਹੁਣ ਆਪਾਂ ਇਹਨੂੰ ਤੜਕਾ ਲਗਾਵਾਂਗੇ। ਤੁਸੀਂ ਇਹਨੂੰ ਇੱਦਾਂ ਵੀ ਖਾ ਸਕਦੇ ਆ, ਪਰ ਆਪਾਂ ਹੋਰ ਵਧੀਆ ਜਿਹਾ ਟੇਸਟ ਬਣਾਵਾਂਗੇ। ਫਰਾਈ ਪੈਨ 'ਚ ਆਪਾਂ ਨੇ ਇੱਕ ਛੋਟਾ ਚਮਚ ਲਿਆ ਹੈ ਦੇਸੀ ਘਿਓ। ਇਹ ਚਟਣੀ ਵੀ ਬਹੁਤ ਵਧੀਆ ਬਣਦੀ ਹੈ। ਇਹ ਤੁਸੀਂ ਪਕੌੜਿਆਂ ਨਾਲ ਵੀ ਘਰੇ ਬਣਾ ਸਕਦੇ ਆ ਜਾਂ ਕੋਈ ਵੀ ਹੋਰ ਤੁਸੀਂ ਡਿਸ਼ ਬਣਾਈ ਹੈ, ਬਹੁਤ ਸਪਾਈਸੀ ਬਣਦੀ ਹੈ। ਅਤੇ ਖੱਟੇ ਲਈ ਪਾਵਾਂਗੇ ਆਪਾਂ ਇਹਦੇ ਵਿੱਚ ਨਿੰਬੂ ਦਾ ਜੂਸ। ਤੁਸੀਂ ਇਮਲੀ ਦਾ ਗੁੱਦਾ ਵੀ ਪਾ ਸਕਦੇ ਆ। ਘਿਓ ਹੋ ਗਿਆ ਜੀ ਗਰਮ। ਅੱਧਾ ਚਮਚ ਪਾਵਾਂਗੇ ਜੀ ਆਪਾਂ ਰਾਈ। ਜੀਰਾ ਆਪਾਂ ਨੇ ਚਟਣੀ ਵਿੱਚ ਲਸਣ ਮਿਰਚਾਂ ਦੇ ਨਾਲ ਕਰਿਆ ਹੋਇਆ ਹੈ ਭੁੰਨ ਕੇ ਤਿਆਰ। ਜੀਰਾ ਆਲਰੇਡੀ ਹੈਗਾ ਹੈ ਚਟਣੀ ਵਿੱਚ। ਰਾਈ ਰੋਸਟ ਹੋਣ ਤੋਂ ਬਾਅਦ ਆਪਾਂ ਪਾ ਦਾਂਗੇ ਜੀ ਇਹਦੇ ਵਿੱਚ ਸੌਸ ਜਿਹੜੀ ਤਿਆਰ ਕੀਤੀ ਹੈ।
ਜੇ ਤੁਹਾਡੇ ਕੋਲ ਇਹ ਪਤਲੀ ਹੋ ਗਈ ਆ ਜ਼ਿਆਦਾ, ਤਾਂ ਤੁਸੀਂ ਇਹਨੂੰ ਇਸ ਤਰ੍ਹਾਂ 10 ਮਿੰਟ ਪਕਾ ਸਕਦੇ ਆ, ਗਾੜ੍ਹੀ ਹੋ ਜਾਏਗੀ। ਮੇਰੇ ਕੋਲ ਬਿਲਕੁਲ ਸਹੀ ਹੈ। ਅਤੇ ਖੱਟੇ ਦੀ ਜਗ੍ਹਾ ਤੁਸੀਂ ਇਮਲੀ ਦਾ ਗੁੱਦਾ ਪਾ ਸਕਦੇ ਆ, ਬਹੁਤ ਵਧੀਆ ਸੌਸ ਬਣੇਗੀ। ਆਹ ਦੇਖੋ ਜੀ, ਕਿੰਨੀ ਸੋਹਣੀ ਸੌਸ ਬਣੀ ਹੈ। ਅਤੇ ਹੁਣ ਆਪਾਂ ਇਹਨੂੰ ਕੌਲੀ ਵਿੱਚ ਕੱਢ ਲਾਂਗੇ। ਇਹਦੇ ਵਿੱਚ ਬਰੀਕ ਕੱਟ ਕੇ ਧਨੀਆ ਵੀ ਪਾ ਸਕਦੇ ਆ ਤੁਸੀਂ। ਆਹ ਦੇਖੋ ਜੀ, ਕਿੱਡੀ ਸੋਹਣੀ ਚਟਨੀ ਬਣੀ ਹੈ। ਅਤੇ ਹੁਣ ਆਪਣੇ ਕੋਲ ਆਟਾ ਹੋ ਗਿਆ ਜੀ ਤਿਆਰ, ਅਤੇ ਹੁਣ ਆਪਾਂ ਪਰੌਂਠੇ ਤਿਆਰ ਕਰਾਂਗੇ। ਹੁਣ ਆਪਾਂ ਕਰਾਂਗੇ ਜੀ ਪਰੌਂਠਾ ਤਿਆਰ। ਰੋਟੀ ਵੇਲ ਕੇ ਮੈਂ ਇਸ ਨੂੰ ਇੱਦਾਂ ਥੋੜ੍ਹਾ ਥੋੜ੍ਹਾ ਘਿਓ ਲਗਾ ਲਿਆ। ਇਹਨੂੰ ਆਪਾਂ ਸਿੰਪਲ ਪਰੌਂਠੇ ਦੀ ਤਰ੍ਹਾਂ ਫੋਲਡ ਕਰਾਂਗੇ ਅਤੇ ਹੁਣ ਇਸ ਨੂੰ ਆਪਾਂ ਇੱਕ ਵਾਰੀ ਫਿਰ ਤੋਂ ਵਧਾ ਕੇ, ਚੌਰਸ ਨੂੰ ਹੀ ਵਧਾ ਕੇ ਵੇਲ ਕੇ ਇੱਦਾਂ ਹੀ ਇਹਨੂੰ ਫਿਰ ਵਧਾ। ਇੱਕ ਵਾਰੀ ਪਰੌਂਠਾ ਆਪਾਂ ਨੇ ਤਿਆਰ ਕਰ ਲਿਆ ਜੀ, ਅਤੇ ਹੁਣ ਦੂਸਰੀ ਵਾਰੀ ਇੱਕ ਲੇਅਰ ਫਿਰ ਆਪਾਂ ਘਿਓ ਲਗਾਵਾਂਗੇ। ਇਹ ਥੋੜ੍ਹਾ ਖੁਸ਼ਕ ਹੁੰਦਾ ਹੈ ਜੀ ਸਵੰਜਨਾ ਜਿਹੜਾ ਇਹ, ਅਤੇ ਇਸ ਕਰਕੇ ਆਪ ਦੋ ਵਾਰੀ ਘਿਓ ਲਗਾਉਂਗੇ ਤਾਂ ਸੋਫਟ ਰਹੇਗਾ। ਬਾਕੀ ਤੁਹਾਡੀ ਇੱਛਾ ਹੈ ਜੀ, ਤੁਸੀਂ ਸਿੰਪਲ ਇਹਦੇ ਤਰੀਕੇ ਨਾਲ ਬਣਾਉਣਾ ਉੱਦਾਂ ਬਣਾ ਲਓ। ਹੁਣ ਆਪਾਂ ਇਹਨੂੰ ਫੇਰ ਵਧਾ ਕੇ ਪਰੌਂਠਾ ਤਿਆਰ ਕਰਾਂਗੇ। ਅਤੇ ਤੁਸੀਂ ਸਵੰਜਨਾ ਨੂੰ ਕਿਸੇ ਵੀ ਰੂਪ ਵਿੱਚ ਖਾ ਸਕਦੇ ਆ ਜੀ, ਜਾਂ ਤੁਸੀਂ ਸਵੇਰੇ ਜਿਵੇਂ ਪਾਊਡਰ ਬਣਾ ਲਓ, ਮੇਰੇ ਕੋਲ ਪਾਊਡਰ ਵੀ ਹੈਗਾ ਏ, ਪਾਊਡਰ ਬਣਾ ਕੇ ਖਾ ਲਓ ਸਵੇਰੇ ਖਾਲੀ ਪੇਟ ਪਾਣੀ ਨਾਲ, ਜਾਂ ਫਿਰ ਤੁਸੀਂ ਨਹੀਂ ਖਾ ਸਕਦੇ ਤਾਂ ਸਬਜ਼ੀ ਵਿੱਚ, ਦਹੀਂ ਵਿੱਚ ਅੱਧਾ ਕੁ ਚਮਚ ਪਾਊਡਰ ਪਾ ਕੇ ਖਾ ਸਕਦੇ ਆ, ਅਤੇ ਪੱਤੇ ਚਬਾ ਸਕਦੇ ਆ, ਸਬਜ਼ੀ ਬਣਾ ਕੇ ਖਾ ਲਓ, ਪਰੌਂਠਾ ਬਣਾ ਕੇ ਖਾ ਲਓ, ਇਹ ਬੇਸਣ ਦੇ ਘੋਲ ਵਿੱਚ ਕੱਟ ਕੇ ਪਾ ਲਓ, ਪੂੜਾ ਬਣਾ ਕੇ ਖਾ ਲਓ। ਬਹੁਤ ਤਰੀਕੇ ਆ ਜੀ ਇਹਦੇ ਖਾਣ ਦੇ। ਅਤੇ ਇਹਦੇ ਛਿਲਕੇ, ਜਿਹੜੇ ਦਰੱਖਤ ਦੇ ਛਿੱਲੜ ਹੁੰਦੇ ਆ, ਉਹਦੇ ਵਿੱਚ ਵੀ ਗੁਣ ਹੁੰਦੇ ਆ। ਪੱਤਿਆਂ ਦੀ ਸਬਜ਼ੀ ਬਣਦੀ ਹੈ, ਫਿਰ ਇਹਨੂੰ ਫਲੀਆਂ ਲੱਗਦੀਆਂ, ਉਸ ਤੋਂ ਅਚਾਰ ਬਣਦਾ ਏ, ਫਲੀਆਂ ਦੀ ਸਬਜ਼ੀ ਵੀ ਬਣਦੀ ਹੈ, ਸੂਪ ਵੀ ਬਣਦਾ ਏ। ਲਓ ਜੀ, ਤਵਾ ਗਰਮ ਹੋ ਗਿਆ ਅਤੇ ਹੁਣ ਆਪਾਂ ਇਹਨੂੰ ਦੋਨੋਂ ਪਾਸੇ ਤੋਂ ਸੇਕਾਂਗੇ। ਬਹੁਤ ਵਧੀਆ ਪਰੌਂਠਾ ਬਣਦਾ ਹੈ। ਇਹਦੇ ਵਿੱਚ ਗੁਣ ਬਹੁਤ ਹੈ ਜੀ। ਜੋੜਾਂ ਦਾ ਦਰਦ, ਜਿਵੇਂ ਯੂਰਿਕ ਐਸਿਡ ਹੈ, ਗਠੀਆ ਏ, ਵਾਲਾਂ ਦਾ ਝੜਨਾ, ਕੋਈ ਸਕਿੰਨ ਦੀ ਪ੍ਰੋਬਲਮ ਹੈ, ਇਹ ਕੈਂਸਰ ਦੇ ਪੇਸ਼ੈਂਟ ਵੀ ਇਹਦੇ ਨਾਲ ਠੀਕ ਹੁੰਦੇ ਆ। ਜਿਹੜੀਆਂ ਕਰੋਨਾ ਤੋਂ ਬਾਅਦ ਆਪਣੇ ਵੈਕਸੀਨ ਲੱਗੀ ਹੈ, ਉਹਦੇ ਨਾਲ ਵੀ ਕਈਆਂ ਨੂੰ ਬਹੁਤ ਜ਼ਿਆਦਾ ਬੋਡੀ ਪੇਨ ਹੁੰਦੀ ਆ ਜਾਂ ਕਿੱਦਾਂ ਦੀ ਵੀ ਪ੍ਰੋਬਲਮ ਹੈ, ਤੁਸੀਂ ਇਹ ਡੇਲੀ ਰੂਟੀਨ ਵਿੱਚ ਸ਼ੁਰੂ ਕਰ ਲਓ।
ਹੌਲੇ ਹੌਲੇ ਕਰਕੇ ਇੱਕ ਦਿਨ ਤੁਹਾਨੂੰ ਐਸਾ ਆਏਗਾ ਕਿ ਤੁਸੀਂ ਬਿਲਕੁਲ ਤੰਦਰੁਸਤ ਮਹਿਸੂਸ ਕਰੋਗੇ। ਇਸ ਦੀ ਇੱਕ ਇਹ ਖਾਸੀਅਤ ਹੈ ਜੀ, ਇਹਨੂੰ ਜਿੰਨਾ ਮਰਜ਼ੀ ਘਿਓ ਲਾਈ ਚੱਲੋ, ਇਹ ਖੁਸ਼ਕ ਹੁੰਦਾ ਜਾਏਗਾ। ਇਸ ਕਰਕੇ ਆਪਾਂ ਨੇ ਦੋਨੋਂ ਪਾਸੇ ਇੱਕ ਇੱਕ ਵਾਰੀ ਘਿਓ ਲਗਾ ਲਿਆ ਤੇ ਰਾੜ ਲਾਂਗੇ। ਫਿਰ ਜਦੋਂ ਆਪਾਂ ਨੂੰ ਖੁਸ਼ਕ ਲੱਗਦਾ ਏ, ਆਪਾਂ ਖਾਣ ਵੇਲੇ ਮੱਖਣ ਨਾਲ ਚੋਪੜ ਲਾਂਗੇ।
ਲਓ ਜੀ, ਸਵੰਜਨਾ ਦੇ ਪਰੌਂਠੇ ਬਣ ਕੇ ਹੋ ਗਏ ਜੀ ਤਿਆਰ। ਆ ਦੇਖੋ, ਬਹੁਤ ਸੋਹਣੇ ਸੌਫਟ ਸੌਫਟ ਪਰੌਂਠੇ ਬਣੇ ਆ ਤੇ ਨਾਲ ਮੱਖਣ, ਅੰਬ ਦੀ ਖੱਟੀ ਮਿੱਠੀ ਚਟਣੀ ਤੇ ਲਾਲ ਮਿਰਚ ਤੇ ਲਸਣ ਦੀ ਤੇ ਗੁੜ ਪਾ ਕੇ ਖੱਟੀ ਮਿੱਠੀ ਚਟਣੀ। ਤੁਸੀਂ ਵੀ ਜ਼ਰੂਰ ਟਰਾਈ ਕਰਿਓ ਜੀ। ਇੰਨੀ ਕੁ ਮੇਰੀ ਵੀਡੀਓ ਸੀ। ਅਗਰ ਤੁਹਾਨੂੰ ਵਧੀਆ ਲੱਗੀ, ਅੱਗੇ ਸ਼ੇਅਰ ਜ਼ਰੂਰ ਕਰਨਾ ਜੀ, ਕਮੈਂਟ ਕਰਕੇ ਦੱਸਣਾ ਕਿੱਦਾਂ ਦੀ ਲੱਗੀ ਮੇਰੀ ਰੈਸਪੀ। ਇੰਨੀ ਕੁ ਵੀਡੀਓ ਸੀ ਜੀ, ਅਗਲੀ ਵੀਡੀਓ 'ਚ ਮਿਲਾਂਗੇ ਜੀ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।